ਮੰਮੀ ਐਵੇਂ ਨਹੀਂ ਲੈਣ ਆ ਜਾਂਦੀ, ਉਹ ਨਾ ਉਧਰ ਕੰਮ ਕਰਾਉਂਦੇ ਆ ਸਿੰਮੀ ਕੋ। ਕੱਲ ਮੈਂ ਚੜੀ ਕੋਠੇ ਤੇ, ਉਹ ਡਈ ਸੀ ਪੋਚੇ ਲਾਉਣ। ਮੇਰੇ ਵੱਲ ਵੇਖ ਕੇ ਨਾ ਸਿੰਮੀ ਤੇ ਡਰ ਜੀ ਗਈ ਸੀ ਤੇ ਦੌੜ ਆਈ ਘਰ ਨੂੰ ਫਿਰ ਵੀ ਦੀਦੀ ਨੂੰ ਪਤਾ ਲੱਗ ਗਿਆ ਵਾ।
ਜੇ ਦੀਦੀ ਆਹ ਗੱਲ ਸੱਚ ਹੋਈ ਨਾ, ਤੇ ਇਹਨਾਂ ਦਾ ਬੁਰਾ ਹਾਲ ਕਰੂੰਗੀ ਮੈਂ। ਤੁਹਾਨੂੰ ਤੇ ਮੇਰਾ ਪਤਾ ਹੀ ਆ ਕਿ ਮੈਂ ਇੰਨਾ ਬੋਲਦੀ ਨਹੀਂ ਆ, ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਤੇ ਇਹਨਾਂ ਨਹੁੰ ਸੱਸ ਦੀ ਖੈਰ ਨਹੀਂ ਹੈਗੀ।
ਵੇਖ ਲਓ ਮੰਮੀ ਫਿਰ ਮਰਜ਼ੀ ਆਪਣੀ। ਮੇਰਾ ਤੁਹਾਨੂੰ ਕਹਿਣ ਦਾ ਫਰਜ਼ ਸੀ, ਗਾੜੀ ਤੁਸੀਂ ਮਰਜ਼ੀ ਆਪਣੀ ਵੇਖੋ, ਜੇ ਤਾਂ ਸਹੀ ਲੱਗਦਾ ਵਾ ਤੇ ਕਰ ਲਓ, ਜੇ ਨਹੀਂ ਆ ਤਾਂ ਮੁੜ ਕੇ ਮੈਨੂੰ ਨਾ ਕਿਹੋ ਵੀ ਪੈਲੀ ਇੱਧਰ ਚਲ ਗਈ ਤੇ ਉੱਧਰ ਚਲ ਗਈ ਆ।
ਚੱਲ ਚੱਲ ਜਿੱਦਾਂ ਤੂੰ ਕਹਿੰਦੀ ਉਦਾਂ ਹੀ ਕਰ ਲੈਨੀ।
ਤੂੰ ਉੱਥੇ ਕੰਮ ਕਰਨ ਜਾਨੀ ਆ ਨਾ, ਮੈਨੂੰ ਸਾਰਾ ਪਤਾ ਲੱਗ ਗਿਆ ਵਾ। ਤੂੰ ਭਾਵੇਂ ਨਾ ਦੱਸ, ਦੱਸਣ ਵਾਲੇ ਦੱਸ ਗਏ ਆ ਮੈਨੂੰ।
ਪੈਲੀ ਨਾ ਕਰਾਉਣ ਡੇ ਆ।
ਉਹ ਤੇਰੀ ਮਾਂ ਵਾ ਨਾ ਜਿਹੜੀ, ਉਹ ਪੈਲੀ ਨਾ ਕਰਾਉਂਦੀ ਲਵਲੀ ਦੇ ਨਾਂ ਤੇ ਤੈਨੂੰ ਕੁਝ ਨਹੀਂ ਉਹ ਮਿਲਣਾ, ਤੂੰ ਬੈਠਾ ਰਹਿਣਾ ਇਦਾਂ ਹੀ। ਹੁਣ ਲੱਗਣੀ ਇਹਨਾਂ ਘਰ ਜੰਗ ਤੇ ਚਾਚੀ ਨੇ ਤੇ ਹਿੱਸਾ ਲਵਲੀ ਨੂੰ ਦੇਣਾ ਵਾ ਤੇ ਦਲਜੀਤ ਨੇ ਆਪਣਾ ਹਿੱਸਾ ਦੇਣ ਨਹੀਂ ਦੇਣਾ।
ਮੇਰੀ ਪੈਲੀ ਆ, ਮੈਂ ਜਿੰਨੂੰ ਮਰਜ਼ੀ ਦਵਾਂ ਨਾ ਦਵਾਂ, ਹੈਂ ਭਾਵੇਂ ਇਹਦੇ ਨਾਂ ਲਾਵਾਂ ਤੇ ਭਾਵੇਂ ਮੈਂ ਕੁੜੀ ਦੇ ਲਾਵਾਂ, ਤੈਨੂੰ ਇਹਦੇ ਵਿੱਚ ਕਾਹਦਾ?
ਅੱਛਾ, ਇਹ ਦੋਵੇਂ ਨਿਆਣੇ ਤੁਹਾਡੇ ਤੇ ਮੈਂ ਦੁਸ਼ਮਣ ਆ ਤੁਹਾਡਾ?
ਭਰਤੇ ਹੋਣੇ ਕਿਸੇ ਨੇ ਕੰਨ ਲਾਈ ਲੱਗ ਫੇਰ ਆ ਗਿਆ ਇਦਾਂ ਲੜਾਈ ਕਰਨ ਵਾਸਤੇ।
ਨਹੀਂ, ਕੰਨ ਕਿਹਨੇ ਭਰਨੇ ਮੇਰੇ? ਮੈਂ ਸ਼ਦਾਈ ਆ? ਮੈਨੂੰ ਵੀ ਸਭ ਕੁਝ ਪਤਾ ਵਾ ਕੀ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ। ਤੁਸੀਂ ਮੇਰੇ ਨਾਲ ਗਲਤ ਕਰਨ ਡੇ ਮੰਮੀ, ਇਹ ਚੰਗਾ ਨਹੀਂ ਕਰਦੇ ਪਏ।